ਵੀ ਤੁਸੀਂ ਅੱਜ ਤਪੇ ਦੇ ਭਦੌੜ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਕੀ ਕਿਹਾ ਉਹਨਾਂ ਨੇ?
ਅਸੀਂ ਅਸੀਂ ਵਿਧਾਇਕ ਨਹੀਂ, ਇੱਥੇ ਸਿਹਤ ਮੰਤਰੀ ਖੁਦ ਇੱਥੇ ਆਏ ਨੇਗੇ। ਅਸੀਂ ਆਸ਼ਾ ਵਰਕਰ ਫੈਸਿਲਿਟੇਟਰ ਇੱਥੇ ਸਿਹਤ ਮਹਿਕਮੇ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਆ। ਅਸੀਂ ਸਵੇਰ ਦੇ ਖੜੇ, ਤੁਹਾਡਾ ਮੰਗ ਪੱਤਰ ਦਵਾਵਾਂਗੇ ਦਵਾਵਾਂਗੇ। ਪਹਿਲਾਂ ਤਾਂ ਸਾਨੂੰ ਅੰਦਰ ਲੈ ਗਏ ਤੇ ਖੜਾ ਲਿਆ, ਬਾਅਦ ਚ ਸਾਡੇ ਨਾਲ ਮੰਤਰੀ ਨੂੰ ਘਬਰਾਹਟ ਹੋਣ ਲੱਗੀ, ਪਤਾ ਨਹੀਂ ਕੀ ਹੋਣ ਲੱਗ ਗਿਆ। ਜਾਣੀ ਕਿ ਸਾਨੂੰ ਕਹਿੰਦਾ ਤੁਸੀਂ ਬਾਹਰ ਖੜ ਜਾਓ। ਅਸੀਂ ਧੁੱਪੇ ਖੜ ਕੇ ਵੀ ਇੰਤਜ਼ਾਰ ਕੀਤਾ, ਕਹਿੰਦੇ ਤੁਹਾਨੂੰ ਡੀਸੀ ਦਫ਼ਤਰ ਮਿਲਾਵਾਂਗੇ। ਹੁਣ ਜਦੋਂ ਅਸੀਂ ਅੰਦਰ ਬੈਠੇ ਰਹੇ ਆ, ਸਾਡਾ ਮੰਗ ਪੱਤਰ, ਸਾਡੀ ਗੱਲ ਨਹੀਂ ਸੁਣੀ, ਮੰਗ ਪੱਤਰ ਫੜੇ ਬਸ। ਉਦੋਂ ਬਾਅਦ ਸਾਨੂੰ ਵੀ ਪਤਾ ਮੰਗ ਪੱਤਰ ਸਾਡੇ ਡਸਟਬਿਨਾਂ 'ਚ ਗਏ ਨੇ, ਕਿਉਂਕਿ ਜਦੋਂ ਮੰਤਰੀ ਨੇ ਕਹਾ ਹੂੰ ਵੀ ਨਾ ਕੀਤੀ ਹੋਵੇ ਸਾਡੀ ਗੱਲਬਾਤ ਦੇ ਉੱਤੇ। ਜਾਣੀ ਕਿ ਇਹਨਾਂ ਨੇ ਸਾਨੂੰ ਕਿਹਾ ਸੀ ਜਿਹੜਾ ਪੱਚੀ ਸੌ ਰੁਪਈਆ ਗਾ ਸਾਡਾ, ਜਾਣੀ ਕਿ ਉਹ ਚੰਨੀ ਸਰਕਾਰ ਜਾਂਦੀ ਜਾਂਦੀ ਲਾ ਕੇ ਗਈ ਸੀਗੀ। ਇਹ ਸਰਕਾਰ ਨੇ ਆਪਣੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਪੱਚੀ ਸੌ ਰੁਪਈਆ ਅਸੀਂ ਡਬਲ ਕਰਾਂਗੇ ਜੇ ਸਾਡੀ ਸਰਕਾਰ ਆਉਂਦੀ ਆ। ਇਹਨਾਂ ਦੀ ਸਰਕਾਰ ਆਇਆਂ ਨੂੰ ਤਿੰਨ ਸਾਲ ਹੋਣ ਚੁੱਕੇ ਨੇਗੇ, ਪਰ ਅਜੇ ਤੱਕ ਸਾਡਾ ਡਬਲ ਕੀ, ਸਾਡਾ ਲੱਗਿਆ ਹੋਇਆ ਇਨਸੈਂਟਿਵ ਵੀ ਕੱਟਦਾ ਇਹਨਾਂ ਨੇ।
ਫਿਰ ਹੁਣ ਤੁਸੀਂ ਇਹਨੂੰ ਪੰਜਾਬ ਲੈਵਲ ਤੇ, ਤੁਹਾਡੀ ਯੂਨੀਅਨ ਹੈ, ਤੁਹਾਡੇ ਵਰਕਰ ਕੰਮ ਕਰਦੇ ਨੇ, ਇਸ ਗੱਲ ਨੂੰ ਪੰਜਾਬ ਲੈਵਲ ਤੇ ਕਿਵੇਂ ਲੈ ਕੇ ਜਾਓਗੇ?
ਜਾਣੀ ਕਿ ਇਹ ਇਹ ਗੱਲ ਆ ਗਈ। ਪੰਜਾਬ ਨਾਲ ਜਿਹੜਾ ਉਹੀ ਸਾਨੂੰ ਤਾਂ ਕਰਨਾ ਪੈਂਦਾ, ਉਹੀ ਰੋਣਾ ਪੈਂਦਾ ਗਾ। ਕਹਿੰਦੇ ਕਿ ਰੋਏ ਬਿਨਾਂ ਤਾਂ ਮਾਂ ਵੀ ਬੱਚੇ ਨੂੰ ਦੁੱਧ ਨਹੀਂ ਦਿੰਦੀ। ਜਾਣੀ ਕਿ ਸਾਨੂੰ ਉਹੀ ਇਹਨਾਂ ਦਾ ਪਿੱਟ ਸਿਆਪਾ ਕਰਨਾ। ਫੇਰ ਇਹ ਕਹਿ ਦਿੰਦੇ ਆ ਵੀ ਸਾਡੀ ਸਰਕਾਰ ਹੁੰਦੇ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਪਰ ਹੁਣ ਉਹ ਧਰਨੇ ਲਾਉਣੇ ਪੈਂਦੇ ਜਦੋਂ ਸਰਕਾਰ ਸਾਡੀ ਮੰਗ ਨਹੀਂ ਮੰਨਦੀ। ਨਹੀਂ ਸਾਡਾ ਕੀ ਜੀ ਕਰਦਾ ਵੀ ਧਰਨੇ ਮੁਜ਼ਾਹਰੇ ਕਰੀਏ? ਸਾਡਾ ਵੀ ਜੀ ਕਰਦਾ ਸੀ ਆਪਦੇ ਬੱਚਿਆਂ 'ਚ ਬੈਠੀਏ।
ਤੁਸੀਂ ਅੱਜ ਜਿਹੜਾ ਦੁਪੱਟਾ ਲੈ ਕੇ ਆਏ ਹੋ, ਇਹ ਵੀ ਪਾਰਟੀ ਦਾ ਚਿੰਨ੍ਹ ਹੈ ਇੱਕ, ਤਾਂ ਹੀ ਲੈ ਕੇ ਆਏ ਸੀ?
ਇਹ ਉਹ ਨਕਲੀ ਪਾਰਟੀ ਆ, ਇਹ ਭਗਤ ਸਿੰਘ ਦਾ ਅਸਲੀ ਰੰਗ ਆਗਾ।
ਆਹ।
ਅਸੀਂ ਭਗਤ ਸਿੰਘ ਦੇ ਅਸਲੀ ਵਾਰਸ ਆਂਗੇ। ਭਗਤ ਸਿੰਘ ਕਹਿੰਦਾ ਸੀ ਵੀ ਹਰੇਕ ਅਦਾਰਾ, ਚਾਹੇ ਕੋਈ ਕਿਸਾਨ ਆ ਚਾਹੇ ਕੋਈ ਮਜ਼ਦੂਰ ਹੈਗਾ, ਵੀ ਜਾਣੀ ਕਿ ਉਹ ਰੋਟੀ ਖਾਂਦਾ ਵਾ, ਉਹਨੂੰ ਕੱਪੜਾ ਮਕਾਨ ਦੇਣਾ ਇੱਕ ਸਰਕਾਰ ਦੀ ਜ਼ਿੰਮੇਵਾਰੀ ਹੈਗੀ। ਪਰ ਅਸੀਂ ਰੋਟੀ ਦੇ ਲਈ ਆਹ ਮੰਤਰੀਆਂ ਦੇ ਧੁੱਪ ਦੇ ਵਿੱਚ ਦੋ ਦੋ ਘੰਟੇ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਜਿਹੜੇ ਸਾਨੂੰ ਭੀਖ ਮੰਗਣੀ ਪੈਂਦੀ ਆ ਰੋਟੀ ਕੱਪੜੇ ਮਕਾਨ ਵਾਸਤੇ। ਇਹ ਸਰਕਾਰ ਦੀ ਇੱਕ ਜ਼ਿੰਮੇਵਾਰੀ ਸੀ। ਸਰਕਾਰਾਂ ਦੀ ਜ਼ਿੰਮੇਵਾਰੀਆਂ ਤੋਂ ਜਾਣੀ ਕਿ ਜਿਹੜੀਆਂ ਸਰਕਾਰਾਂ ਨੂੰ ਅਸੀਂ ਕਹਿੰਦੇ ਸੀਗੇ ਪਹਿਲਾਂ ਵੀ ਉਹ ਮਾੜੀਆਂ ਨੇ ਮਾੜੀਆਂ ਨੇ, ਅੱਜ ਇਹ ਸਰਕਾਰ ਨੇ ਉਹ ਸਰਕਾਰਾਂ ਨੂੰ ਚੰਗੀਆਂ ਕਹਾਤਾ ਸਾਡੇ ਤੋਂ।